ਅੱਜ ਜਨਮ ਦਿਨ ਆ ਸਾਡੇ ਸੁਪਨਿਆਂ ਦੇ ਘਰ ਦੀਆਂ ਤਿੰਨ ਧੀਆਂ ਦਾ ਤੇ ਇੱਕ ਪੁੱਤ ਦਾ, ਚਾਰ ਮੈਂਬਰਾਂ ਦਾ ਜਨਮ ਦਿਨ ਆ। ਸ਼ਖ ਅੱਜ ਸਾਕਸ਼ੀ ਦਾ ਜਨਮ ਦਿਨ ਆ, ਸੁਖਮਣੀ ਦਾ, ਕੀਰਤ ਦਾ ਤੇ ਨਾਲ ਸਾਡੇ ਆ ਗਿੱਲ ਸਾਹਿਬ ਦਾ ਜਨਮ। ਅਰਦਾਸ ਕਰਿਓ ਸਾਡੇ ਇਹਨਾਂ ਧੀਆਂ ਤੇ ਪੁੱਤਾਂ ਵਾਸਤੇ, ਅਸੀਂ ਇਹਨਾਂ ਦੇ ਮਾਂ-ਬਾਪ ਬਣ ਸਕੀਏ। Happy birthday to you. Happy birthday to you. Happy birthday, Kirat. Happy birthday, Kirat. Happy birthday, Sukhmani. Happy birthday, Sukhmani. Happy birthday, Sakshi. Happy birthday, Sakshi. Happy birthday, Gill Sahib. Happy birthday, Gill Sahib. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਨਮ ਦਿਨ ਹੈ ਜੀ ਸਾਡੇ ਪਰਿਵਾਰ ਦੇ ਇਹਨਾਂ ਨੰਨੇ ਮੁੰਨੇ ਬੱਚਿਆਂ ਦਾ ਤੇ ਬੱਚੀਆਂ ਦਾ। ਅੱਜ ਬਰਥਡੇ ਆ ਸਾਡੀ ਗੁਰਕੀਰਤ ਕੌਰ ਦਾ। ਕੱਲ ਸੀਗਾ ਬਰਥਡੇ ਸਾਡੀ ਧੀ ਸਾਕਸ਼ੀ ਦਾ ਤੇ ਸਾਡੇ ਅਮਰਿੰਦਰ ਸਿੰਘ ਗਿੱਲ ਦਾ। ਆਹ ਖੜੇ ਨੇ ਗਿੱਲ ਸਾਹਿਬ ਸਾਡੇ। ਗਿੱਲ ਸਾਹਿਬ ਸਾਹਮਣੇ ਦੇਖੋ, ਹਾਂ ਉਧਰ ਦੇਖੋ। ਹਾਂਜੀ, ਗਿੱਲ ਸਾਹਿਬ ਤੇ ਸਤਨਾਮ ਤੇ ਜਸ਼ਨ, ਇਹ ਤਿੰਨੋਂ ਭਰਾ ਨੇ ਜੀ। ਇਹ ਸਤਨਾਮ ਆ, ਇਹ ਜਸ਼ਨ ਆ, ਇਹ ਗਿੱਲ ਆ। ਤੇ ਇਹ ਸਾਡੇ ਸੁਪਨਿਆਂ ਦੇ ਘਰ ਦੀ ਫੁਲਵਾੜੀ ਆ ਜਿਨ੍ਹਾਂ ਨੂੰ ਤੁਸੀਂ ਦੇਖਦੇ ਹੋ। ਜਨਮ ਦਿਨ ਦੀ ਖੁਸ਼ੀ ਸਾਂਝੀ ਕਰ ਰਹੇ ਆ ਸੁਪਨਿਆਂ ਦੇ ਘਰ ਦੀ, ਇਹ ਸਾਡੀ ਫੁਲਵਾੜੀ ਦੀ। Happy birthday, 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 happy birthday. ਤਾੜੀਆਂ। Hip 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 hip. Happy birthday to you. Happy birthday to you. Happy birthday to you. Happy birthday to you. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਨਮ ਦਿਨ ਆ ਸਾਡੇ ਸੁਪਨਿਆਂ ਦੇ ਘਰ ਦੀਆਂ ਤਿੰਨ ਧੀਆਂ ਦਾ ਤੇ ਇੱਕ ਪੁੱਤ ਦਾ, ਚਾਰ ਮੈਂਬਰਾਂ ਦਾ ਜਨਮ ਦਿਨ ਆ। ਸ਼ਖ ਅੱਜ ਸਾਕਸ਼ੀ ਦਾ ਜਨਮ ਦਿਨ ਆ, ਸੁਖਮਣੀ ਦਾ, ਕੀਰਤ ਦਾ ਤੇ ਨਾਲ ਸਾਡੇ ਆ ਗਿੱਲ ਸਾਹਿਬ ਦਾ ਜਨਮ ਦਿਨ। ਅਰਦਾਸ ਕਰਿਓ ਸਾਡੇ ਇਹਨਾਂ ਧੀਆਂ ਤੇ ਪੁੱਤਾਂ ਵਾਸਤੇ। ਅਸੀਂ ਇਹਨਾਂ ਦੇ ਮਾਂ, ਇਹ ਜਨਮ ਦਾ ਦਿਨ ਬੜੀ ਇੱਕ ਛੋਟੀ ਜਿਹੀ ਗੱਲ ਆ ਵੈਸੇ, ਦੁਨੀਆ ਤੇ ਲੱਖਾਂ ਆਏ ਲੱਖਾਂ ਚਲੇ ਜਾਂਦੇ ਆ, ਕਰੋੜਾਂ ਦੇ ਰੋਜ਼ ਜਨਮ ਦਿਨ ਹੁੰਦੇ ਆ, ਪਰ ਸਾਡੇ ਘਰ ਦੇ ਇਹਨਾਂ ਮੈਂਬਰਾਂ ਦੀਆਂ ਇਹ ਖੁਸ਼ੀਆਂ ਮਾਇਨੇ ਰੱਖਦੀਆਂ, ਮਾਇਨੇ ਰੱਖਦੀਆਂ ਸਾਡੀਆਂ ਇਹਨਾਂ ਮਾਵਾਂ ਦੀਆਂ ਇਹ ਖੁਸ਼ੀਆਂ। ਇਹਨਾਂ ਦੇ ਚਿਹਰੇ ਤੇ ਆਈ ਇਹ ਮੁਸਕਰਾਹਟ ਇੱਕ ਮਾਇਨੇ ਰੱਖਦੀ ਆ। ਲਖੀਆ ਮਾਂ ਅੱਖਾਂ ਤੋਂ ਬਲਾਈਂਡ ਸੀ ਜਦੋਂ ਸਾਡੇ ਕੋਲ ਆਈ ਸੀ। ਸਾਕਸ਼ੀ ਸਾਡੀ ਨਿੱਕੀ ਜਿਹੀ ਸੀ ਜਦੋਂ ਸਾਡੇ ਕੋਲ ਆਈ ਸੀ, ਮੰਮੀ ਠੀਕ ਨਹੀਂ ਸੀ ਦਿਮਾਗੀ ਤੌਰ ਤੇ। ਭਰਾ ਇੱਕ ਛੋਟਾ ਆ ਗੋਲਡਨ ਖੜਾ ਵਾ, ਗੋਲਡਨ ਤੇ ਸਾਕਸ਼ੀ ਦੋਨੇ ਘਰੇ ਆਪਣੀ ਮੰਮੀ ਦੀ ਕੇਅਰ ਕਰਦੇ ਸੀ। ਮੰਮੀ ਨੂੰ ਕਿਵੇਂ ਨਾ ਕਿਵੇਂ ਫੜ ਕੇ ਮੰਜੇ ਤੇ ਬਿਠਾ ਕੇ ਰੱਖਦੇ ਸੀ, ਠੀਕ ਨਹੀਂ ਸੀ। ਪਾਪਾ ਦੀ ਡੈਥ ਹੋ ਗਈ ਸੀ ਤੇ ਵੱਡਾ ਭਰਾ ਆਕਾਸ਼ ਇੱਕ ਸੌ ਵੀਹ ਰੁਪਏ ਤੇ ਦਿਹਾੜੀ ਤੇ ਕਰਨ ਜਾਂਦਾ ਸੀ, ਤਾਂ ਜਾ ਕੇ ਘਰੇ ਸ਼ਾਮ ਨੂੰ ਰੋਟੀ ਪੱਕਦੀ ਸੀ। ਇੱਦਾਂ ਹੀ ਸੁਖਮਣੀ ਨੂੰ ਤੁਸੀਂ ਸਾਰੇ ਜਾਣਦੇ ਹੋ, ਸਾਡੇ ਘਰ ਦੀ ਧੀ ਆ, ਸਾਡੀ ਧੀ ਰਾਣੀ ਦਾ ਜਨਮ ਇੱਥੇ ਹੀ ਹੋਇਆ। ਸੁਖਮਣੀ ਦੀ ਮੰਮੀ ਸਾਡੀ ਭੈਣ ਅੱਜ ਸੁਪਨਿਆਂ ਦੇ ਘਰ ਦੀ ਇਹ ਮੈਂਬਰ, ਇਹ ਵਲੰਟੀਅਰ ਆ, ਇਹ ਸੇਵਾਦਾਰ ਨਹੀਂ ਆ, ਦਿਨ ਰਾਤ ਸਾਡੇ ਨਾਲ ਸੇਵਾ ਕਰਾਉਂਦੀ ਆ ਸੁਖਮਣੀ ਦੀ ਮੰਮੀ। ਸੱਚੇ ਪਾਤਸ਼ਾਹ ਕਿਰਪਾ ਕਰੇ ਸਾਡੀ ਇਸ ਭੈਣ ਨੂੰ। ਹੁਣ ਇਹਦਾ ਪਰਿਵਾਰ ਮਿਲ ਗਿਆ, ਇਹਦੇ ਹਸਬੈਂਡ ਨਾਲ ਵੀ ਗੱਲ ਹੁੰਦੀ ਆ, ਇਹਦੀ ਸੱਸ ਨਾਲ ਵੀ ਗੱਲ ਹੁੰਦੀ ਆ, ਇਹਦੀ ਮਾਂ ਨਾਲ ਵੀ ਗੱਲ ਹੁੰਦੀ ਆ। ਹੁਣ ਸਾਰੇ ਐਗਰੀ ਹੋ ਗਏ ਆ ਸੁਖਮਣੀ ਨੂੰ ਲੈ ਕੇ ਜਾਣ ਵਾਸਤੇ, ਸੁਖਮਣੀ ਦੀ ਮੰਮੀ ਨੂੰ ਲੈ ਕੇ ਜਾਣ ਵਾਸਤੇ। ਅੱਜ ਸਾਡੀ ਸੁਖਮਣੀ ਦਾ ਜਨਮ ਦਿਨ ਆ। ਸਾਡੀ ਸੁਖਮਣੀ ਅੱਜ ਹੋ ਗਈ ਆ ਤਿੰਨ ਸਾਲਾਂ ਦੀ। ਤੀਜਾ ਨਹੀਂ, ਅੱਛਾ ਉਹਨੂੰ ਉਹ ਤਿੰਨ ਸਾਲਾਂ ਦੀ ਹੋ ਗਈ ਕੀਰਤ। ਹਾਂ, ਕੀਰਤ ਸਾਡੀ ਤਿੰਨ ਸਾਲਾਂ ਦੀ ਹੋ ਗਈ ਆ। ਸੁਖਮਣੀ ਨੂੰ ਸਾਡੀ ਨੂੰ ਅੱਜ ਤੀਜਾ ਲੱਗ ਗਿਆ ਵਾ, ਤਿੰਨ ਸਾਲ ਕੀਰਤ ਨੂੰ ਪੂਰੇ ਹੋਏ ਆ। ਕੀਰਤ ਜਦੋਂ ਸਾਡੇ ਕੋਲ ਆਈ ਸੀ, ਕੀਰਤ ਦੀ ਭੈਣ ਸਿਮਰਨ ਤੇ ਕੀਰਤ ਦਾ ਭਰਾ ਸੌਰਵ ਆ ਖੜਾ ਵਾ, ਜੋ ਤੇ ਇੱਧਰ ਨੂੰ ਹੋ ਜਾ ਪੁੱਤ। ਇਹ ਤਿੰਨੋਂ ਭੈਣ ਭਰਾ ਸਾਡੇ ਸੁਪਨਿਆਂ ਦੇ ਘਰ ਆਏ। ਕੀਰਤ ਖਾਣਾ ਵਾ, ਰੁੱਕ ਕੇ ਖਾ ਲਈ ਕੋਈ। ਕੀਰਤ ਨੇ ਪੌਣੇ ਦੋ ਸਾਲਾਂ ਦੀ ਹੋ ਕੇ ਸੂਰਜ ਦੇਖਿਆ ਸੀ ਜ਼ਿੰਦਗੀ 'ਚ, ਪਹਿਲੀ ਵਾਰੀ ਘਰੋਂ ਬਾਹਰ ਨਿਕਲੀ ਸੀ, ਆਪਣੇ ਰੂਮ 'ਚੋਂ ਬਾਹਰ ਨਿਕਲੀ ਸੀ ਕੀਰਤ। ਪਰ ਇੱਥੇ ਸੁਪਨਿਆਂ ਦੇ ਘਰ ਆਏ, ਇਹਦੇ ਮੰਮੀ ਸਾਡੀ ਭੈਣ ਗੁਰਜੀਤ ਕੌਰ ਜਾਂਦੀ ਜਾਂਦੀ ਇਹਨਾਂ ਤਿੰਨੇ ਬੱਚਿਆਂ ਦਾ ਹੱਥ ਫੜਾ ਗਈ ਸੀ। ਮਾਮਾ ਕਹਿ ਕੇ ਡਿਊਟੀ ਲਾ ਗਈ ਸੀ ਵੀ ਅੱਜ ਤੋਂ ਬਾਅਦ ਵੀਰੇ ਤੂੰ ਹੀ ਇਹਨਾਂ ਦਾ ਮਾਮਾ, ਤੂੰ ਹੀ ਮਾਂ ਵਾ।
ਅੱਜ ਕੀਰਤ ਤਿੰਨ ਸਾਲਾਂ ਦੀ ਹੋ ਗਈ ਆ, ਤੁਰਨ ਲੱਗ ਗਈ ਆ, ਪਰ ਜਦੋਂ ਦੋ ਸਾਲਾਂ ਦੀ ਹੋਈ ਸੀ ਉਦੋਂ ਤੁਰਨ ਲੱਗੀ ਸੀ ਇਹ। ਅੱਜ ਜਨਮ ਦਿਨ ਆ ਸਾਡੇ ਅਮਰਿੰਦਰ ਸਿੰਘ ਗਿੱਲ ਦਾ। ਅਮਰਿੰਦਰ ਗਿੱਲ ਨਾਮ ਰੱਖਿਆ ਕਿਉਂਕਿ ਘਰਦਿਆਂ ਨੇ ਨਹੀਂ, ਲੋਕਾਂ ਨੇ ਦਿੱਤਾ ਸੀ ਇਹ ਨਾਮ। ਅਮਰਿੰਦਰ ਗਿੱਲ ਤੇ ਸਤਨਾਮ ਸਿੰਘ ਤੇ ਇੱਧਰ ਖੜਾ ਜਸ਼ਨ, ਤਿੰਨੋਂ ਭਰਾ। ਮੰਮੀ ਵੀ ਇਸ ਦੁਨੀਆ ਤੋਂ ਤੇ ਪਾਪਾ ਵੀ ਇਸ ਦੁਨੀਆ ਤੋਂ ਚਲੇ ਗਏ। ਦਾਦਾ ਦਾਦੀ ਬੁੱਢੇ ਆਪਦੀਆਂ ਸਵਾਸਾਂ ਦੀ ਉਸ ਪੂੰਜੀ ਨੂੰ ਕਿਵੇਂ ਨਾ ਕਿਵੇਂ ਖਿੱਚਦੇ ਧੂੰਦੇ ਸਫ਼ਰ ਪੂਰਾ ਕਰ ਰਹੇ ਸੀ ਤੇ ਬੁਢਾਪੇ 'ਚ ਬੱਚਿਆਂ ਦੀ ਜ਼ਿੰਮੇਵਾਰੀ ਪੈ ਗਈ ਤਿੰਨਾਂ ਦੀ। ਪਰ ਉਹ ਧੰਨਵਾਦ waheguru ਦਾ, ਬਾਪੂ ਥੋੜਾ ਡਿਪਰੈਸ਼ਨ ਚਲਿਆ ਗਿਆ, ਉਹਦੀ ਦਵਾਈ ਲੈਣ ਕੈਂਪ 'ਚ ਆਏ ਬੁੱਢਾ ਬਾਪੂ ਤੇ ਬੁੱਢੀ ਦਾਦੀ ਆ ਕੇ ਸਾਨੂੰ ਦੱਸਦੇ ਆ ਵੀ ਸਾਡੇ ਤਿੰਨ ਪੋਤੇ ਆ, ਅਸੀਂ ਬਹੁਤ ਔਖੇ ਆ। ਪਤਾ ਨਹੀਂ ਪ੍ਰਮਾਤਮਾ ਮਨ 'ਚ ਵਸ ਕੇ ਕਿੱਦਾਂ ਇਹ ਫੈਸਲੇ ਕਰਾਉਂਦੇ ਨੇ ਸੱਚੇ ਪਾਤਸ਼ਾਹ। ਸਤਨਾਮ ਨੂੰ ਅਸੀਂ ਇੱਥੇ ਰੱਖ ਲਿਆ ਉਸੇ ਦਿਨ ਹੀ। ਜਸ਼ਨ ਨੂੰ ਮਾਤਾ ਥੋੜੇ ਦਿਨਾਂ ਬਾਅਦ ਫੇਰ ਲੈ ਕੇ ਆ ਗਈ, ਨਾਲੇ ਗਿੱਲ ਨੂੰ। ਗਿੱਲ ਬਾਹਲਾ ਛੋਟਾ ਸੀ ਉਦੋਂ। ਮਾਤਾ ਨੂੰ ਅਸੀਂ ਬੇਨਤੀ ਕੀਤੀ ਵੀ ਤੂੰ ਬੇਬੇ ਗਿੱਲ ਨੂੰ ਹਜੇ ਰੱਖ ਲੈ ਸਾਲ ਖੰਡ ਆਪਦੇ ਕੋਲੇ, ਦੂਜੇ ਦੋਨਾਂ ਨੂੰ ਸਤਨਾਮ ਤੇ ਜਸ਼ਨ ਨੂੰ ਸਾਡੇ ਕੋਲ ਛੱਡ ਦੇ, ਅਸੀਂ ਪੜ੍ਹਾਵਾਂਗੇ। ਇਹ ਪੜ੍ਹਨ ਲਾਤਾ। ਸਤਨਾਮ ਐਥਲੀਟ ਆ, ਬਹੁਤ ਵਧੀਆ ਮੈਡਲ ਜਿੱਤ ਕੇ ਲੈ ਕੇ ਆਇਆ, ਖੇਡਾਂ 'ਚ ਵੀ ਤੇ ਪੜ੍ਹਾਈ 'ਚ ਵੀ ਅੱਵਲ ਆਉਂਦਾ, ਤੇ ਜਸ਼ਨ ਵੀ ਪੜ੍ਹਾਈ 'ਚ ਬਹੁਤ ਵਧੀਆ ਵਾ। ਫਿਰ ਦੋ ਸਾਲ ਹੋ ਗਏ ਇਹਨਾਂ ਨੂੰ ਇੱਥੇ ਪੜ੍ਹਦਿਆਂ ਨੂੰ। ਹੁਣ ਇਸ ਸਾਲ ਫਿਰ ਗਿੱਲ ਨੂੰ ਵੀ ਦਾਦੀ ਕਹਿੰਦੀ ਵੀ ਪੁੱਤ ਹੁਣ ਵੱਡਾ ਹੋ ਗਿਆ, ਇਹਨੂੰ ਪੜ੍ਹਨ ਲਾ ਲਾ ਇੱਥੇ। ਇਸ ਵਾਰ ਪਹਿਲਾ ਜਨਮ ਦਿਨ ਮਨਾ ਰਿਹਾ ਗਿੱਲ ਸਾਡੇ ਨਾਲ ਇੱਥੇ। ਤੇ ਅੱਜ ਅਮਰਿੰਦਰ ਗਿੱਲ ਦਾ ਸਾਡੇ ਦਾ ਜਨਮ ਦਿਨ ਆ। ਅਮਰਿੰਦਰ ਗਿੱਲ ਕਾਗਜ਼ਾਂ 'ਚ ਵੀ ਇਹੀ ਨਾਮ ਲਿਖ ਦਿੱਤਾ ਗਿਆ ਘਰਦਿਆਂ ਵੱਲੋਂ, ਲੋਕਾਂ ਨੇ ਕਹਿ ਕਹਿ ਕੇ ਵੀ ਨਾਮ ਪੱਕਾ ਕਰਤਾ, ਪਰ ਉਹ ਅਮਰਿੰਦਰ ਗਿੱਲ ਜਿਹੜਾ ਸਿੰਗਰ ਆ ਵੀਰ, ਉਹਦੇ ਨਾਮ ਤੇ ਇਹ ਅਮਰਿੰਦਰ ਗਿੱਲ ਦਾ ਨਾਮ ਰੱਖਿਆ ਗਿਆ ਸਾਡੇ ਦਾ। ਅਰਦਾਸ ਕਰਿਓ ਇਹ ਵੀਰ, ਇਹ ਬੱਚਾ ਉਸ ਵੀਰ ਵਾਂਗ ਨਾਮ ਰੋਸ਼ਨ ਕਰੇ, ਕਿਸੇ ਵੀ ਖੇਤਰ 'ਚ ਕਰੇ। ਸਾਡੀ supneya da ghar ਦੀ ਇਹ ਪਨੀਰੀ, ਜਿਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੁਖਮਨੀ ਦੀ ਬਾਬਤ, ਕੀਰਤ ਦੀ ਬਾਬਤ, ਸਾਕਸ਼ੀ ਦੀ ਬਾਬਤ ਤੇ ਅਮਰਿੰਦਰ ਗਿੱਲ ਦੀ ਬਾਬਤ। ਬਸ ਇਹਨਾਂ ਬੱਚਿਆਂ ਦੇ ਮਾਂ-ਬਾਪ ਵੀ ਆਪਾਂ ਹੀ ਆ, ਇਕੱਲੇ ਅਸੀਂ ਨਹੀਂ, ਤੁਸੀਂ ਵੀ ਆ ਨਾਲ, ਕਿਉਂਕਿ ਤੁਹਾਡੀਆਂ ਦਿੱਤੀਆਂ ਦੁਆਵਾਂ, ਅਸੀਸਾਂ, ਅਰਦਾਸਾਂ ਦੇ ਨਾਲ ਨਾਲ ਤੁਹਾਡੇ ਵੱਲੋਂ ਭੇਜੇ, ਕੋਈ ਭੈਣ ਭਰਾ ਕੱਪੜੇ ਭੇਜ ਦਿੰਦਾ, ਕੋਈ ਮਾਵਾਂ ਕੋਈ ਭੈਣਾਂ ਸਾਡੀਆਂ ਧੀਆਂ ਵਾਸਤੇ ਛੋਟਾ ਛੋਟਾ ਸਮਾਨ ਆ, ਰਬੜਾਂ, ਕਲੈਚ, ਚੱਪਲ, ਹੋਰ ਬਹੁਤ ਸਾਰਾ ਸਮਾਨ ਜਿਹੜਾ ਸਾਡੇ ਧੀਆਂ ਪੁੱਤ ਪਾਉਂਦੇ ਆ, ਹੰਢਾਉਂਦੇ ਆ, ਤੇ ਉਹ ਸਾਡੇ ਤੱਕ ਪਹੁੰਚਦਾ ਹੋ ਜਾਂਦਾ ਤੇ ਸਾਡੀਆਂ ਧੀਆਂ ਤੇ ਸਾਡੇ ਪੁੱਤ ਵਰਤਦੇ ਨੇ ਇੱਥੇ। ਤੇ ਇਵੇਂ ਹੀ ਤੁਹਾਡੀਆਂ ਅਸੀਸਾਂ, ਦੁਆਵਾਂ, ਅਰਦਾਸਾਂ ਤੇ ਸਪੋਰਟ ਮਿਲਦੀ ਰਵੇ। ਇੱਕ ਦਿਨ ਸਾਡੀਆਂ ਇਹ ਬੱਚੀਆਂ, ਸਾਡੇ ਬੱਚੇ ਇਸ ਘਰ ਦਾ ਚਾਨਣ ਮਨਾਰਾ ਬਣਨਗੇ, ਇਸ ਘਰ ਦਾ ਭਵਿੱਖ ਬਣਨਗੇ, ਇਸ ਘਰ ਦੀ ਸ਼ਾਨ ਨੂੰ ਵਧਾਉਣਗੇ, ਆਪਣੇ ਦੇਸ਼ ਦੀ ਸੇਵਾ ਕਰਨਗੇ। ਅਰਦਾਸ ਕਰਿਓ। ਬਸ ਇੰਨੀਆਂ ਕੁ ਬੇਨਤੀਆਂ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਸੁਖਮਨੀ ਆ ਜਾ ਉਰੇ ਮੇਰੇ ਕੋਲੇ, ਸੁਖਮਨੀ ਉਰੇ ਆ ਜਾ। ਆ ਜਾ ਮੇਰੀ ਨੀ ਨਾਨੀ, ਆ ਜਾ ਮੇਰੀ ਨਾਨੀ, ਨਾਨੀ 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 ਨਾਨੀ। ਆ ਗਈ ਚੱਕਾਂ ਦੀ ਮਨੀ। ਹਾਂ ਕੀਰੂ ਆ ਜਾ, ਤੂੰ ਵੀ ਆ ਜਾ। ਆ ਜਾ। ਜਿੱਦਾਂ ਤਾਂ ਤੁਹਾਡੀਆਂ ਬਾਹਲੀਆਂ ਜਿੱਦੀਆਂ ਤੁਸੀਂ ਤਾਂ, ਜੇ ਇੱਕ ਨੂੰ ਚੱਕ ਲਾਂ ਦੂਜੀ ਕਹਿੰਦੀ ਮੈਨੂੰ ਵੀ ਚੱਕੋ। ਆਹੋ, ਹਜੇ ਤਾਂ ਸਾਕਸ਼ੀ ਹੁਣੀ ਵੱਡੀਆਂ ਹੋ ਗਈਆਂ, ਨਹੀਂ ਤਾਂ ਬਹੁਤ ਔਖਾ ਹੋਣਾ ਸੀ ਸਾਨੂੰ ਇੰਨੇ ਜਵਾਕਾਂ ਨੂੰ ਚੱਕਣਾ। ਆਹੋ, ਜਦੋਂ ਅਸੀਂ ਗਏ ਨਾ, ਸਾਕਸ਼ੀ ਸਾਗ ਬਣਾਈ ਜਾਵੇ ਭਾਈ, ਪਹਿਲੀ ਵਾਰੀ ਜਦੋਂ ਅਸੀਂ ਗਏ ਮੇਰੀ ਧੀ ਸਾਗ ਬਣਾਈ ਜਾਂਦੀ ਸੀ। ਸਾਡੀਆਂ ਬਸ ਗਲ ਭਰਿਆ ਆਉਂਦਾ ਕਈ ਵਾਰੀ ਦੱਸਦੇ ਆ, ਇਹ ਖੁਸ਼ੀ ਆ ਜਿਹੜੀ ਅਸੀਂ ਬਿਆਨ ਨਹੀਂ ਕਰ ਸਕਦੇ। ਇਹਨਾਂ ਧੀਆਂ ਦਾ ਮਾਣ। ਆ ਲੈ ਸੱਤੂ, ਆ ਲੈ ਪੁੱਤ, ਆ ਲੈ ਲੈ, ਆ ਲੈ ਲੈ। ਕੇਕ ਖਾਣਾ? ਖਾਣਾ ਕੇਕ? ਲੈ ਚਲੋ ਖਾ। ਇਹ ਆ ਲੈ, ਚਲੋ ਖਾ। ਇਹਨਾਂ ਧੀਆਂ ਦਾ ਜਿਹੜਾ ਪਿਆਰ ਸਾਨੂੰ ਮਿਲਦਾ ਨਾ। ਹੁਣ ਦੱਸੋ ਕਿਵੇਂ ਖਾਓਗੇ ਕੇਕ ਹੁਣ? ਹਾਂ ਬਈ। ਗਿੱਲਾ ਵੇ ਗਿੱਲਾ। ਆ ਹਾ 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 ਆ ਹਾ ਹਾ। ਅੱਜ ਸਾਡੀਆਂ ਧੀਆਂ ਕਹਿੰਦੀਆਂ ਅਸੀਂ ਨਾ ਪਾਰਟੀ ਲੈਣੀ, ਸਾਰੀਆਂ ਕੁੜੀਆਂ ਕਹਿੰਦੀਆਂ, ਸਾਕਸ਼ੀ ਨੂੰ ਕਹਿੰਦੀਆਂ ਪਾਰਟੀ ਦੇ। ਫਿਰ ਅਸੀਂ ਕਿਹਾ ਪਾਰਟੀ ਦੇ ਦਿੰਦੇ ਆ। ਆਹ ਕੀ ਲਿਆਂਦਾ ਤੇਰੇ ਵਾਸਤੇ, ਆਹ ਕੀ ਲਿਆਂਦਾ, ਆਹ ਦੇ ਬਰਗਰ ਲਿਆਂਦਾ, ਬਰਗਰ ਤੇਰੇ ਵਾਸਤੇ, ਆਹ ਦੇ ਬਰਗਰ ਲਿਆਂਦਾ, ਬਰਗਰ ਲਿਆ। ਉਹਦੇ ਵੱਲ ਕੀ ਦੇਖਦੀ ਆ? ਹੂੰ, ਕੀ ਹੋ ਗਿਆ ਸੀ ਮੇਰੀ ਨੋਨੀ ਬੱਚੇ ਨੂੰ, ਕੀ ਹੋ ਗਿਆ ਸੀ?
ਲੈ ਉਹ ਚੁੱਪ।
ਉਹ ਤੇਰੀ ਨੂੰ ਆਪੇ ਹੀ ਖਾ ਗਈ ਉਹ। ਖਵਾ ਦੇ, ਦੇ ਦੇ।
ਲੈ ਲੈ।
ਲੈ ਕਿਹੜਾ ਤੇ ਭੂਆ ਜੀ ਤੋਂ ਲੈ ਲਾ, ਭੂਆ ਜੀ ਤੋਂ ਲੈ ਲਾ। ਹੂੰ।
ਸੰਦੀਪ।
ਲੈ ਸੰਦੀਪ ਭੈਣੇ।